ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਬਾਈ, Panj mukh official channel ਵੱਲੋਂ ਤੇ ਮੈਂ ਤੁਹਾਡਾ ਭਰਾ chaddudikh। ਬਾਈ ਆਪਣੇ ਬੰਨਿਓ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਜਿਹੜੇ ਭਰਾ ਆਪਣਾ ਚੈਨਲ ਵੇਖਦੇ ਨੇ ਜਾਂ ਚੈਨਲ ਤੇ ਵੀਡੀਓ ਵੇਖਦੇ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਂ ਜਿਹੜੇ ਭਰਾਵਾਂ ਨੇ ਕਮੈਂਟ ਕਰਕੇ ਮੈਨੂੰ ਹੈਪੀ ਨਿਊ ਇਅਰ ਜਾਂ ਨਵੇਂ ਸਾਲ ਦੀਆਂ ਵਧਾਈਆਂ, ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਨਵਾਂ ਸਾਲ ਸਾਰੇ ਹੀ ਭਰਾਵਾਂ ਵਾਸਤੇ, ਸਾਰੇ ਹੀ ਜਿੰਨੇ ਮੇਰੇ ਸੱਜਣ ਮਿੱਤਰ ਜੁੜੇ ਨੇ ਜਾਂ ਸਾਰੀ ਖਲਕਤ ਹੈ, ਸਾਰੀ ਵਾਸਤੇ ਬਹੁਤ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ। ਸਾਰੇ ਭਰਾਵਾਂ ਦੇ ਸ਼ੌਂਕ ਸ਼ਿਕਾਰ, ਜਿਨ੍ਹਾਂ ਦਾ ਕੋਈ ਪੰਛੀਆਂ ਦਾ, ਜਾਨਵਰਾਂ ਦਾ ਜਾਂ ਹੋਰ ਕਾਸੇ ਵੀ ਚੀਜ਼ ਦਾ ਸ਼ੌਂਕ ਆ ਬਾਈ, ਪ੍ਰਮਾਤਮਾ ਅੱਗੇ ਵਧਾਵੇ, ਫਸਲਵਾੜੀ ਤੇ ਘਰ ਵਿੱਚ ਤੰਦਰੁਸਤੀ ਦੇਵੇ ਸਾਰੇ ਪਰਿਵਾਰ ਨੂੰ। ਬਾਕੀ ਆਪਾਂ ਗੱਲਾਂ ਕਰਦੇ ਆਂ ਬਾਈ। ਅੱਜ ਆਪਾਂ ਕਾਂਤਾ ਵੀ ਮੱਖੀ ਵਾਲਾ ਆਪਣੇ ਨਾਲ ਹੈਗਾ ਤੇ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ, ਵਾਪਸ ਆ ਰਹੇ ਹਾਂ ਤੇ ਬਾਈ ਕਾਂਤੇ ਨਾਲ ਕਰਾਉਣੇ ਆ ਗੱਲ। ਬਾਈ ਕਾਂਤੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ 2026 ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਾਰੇ ਭਰਾਵਾਂ ਦੇ ਸ਼ੌਂਕ ਸ਼ਿਕਾਰ ਨੂੰ ਤੰਦਰੁਸਤੀ ਰੱਖੇ, ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਧੰਨਵਾਦ ਜੀ।
ਤੇ ਬਾਈ ਗੇਮ ਵਾਲੀ ਗੱਲ ਉਹ ਜਿਹੜੀ
ਬਸ ਗੇਮ ਵਾਲੀ ਗੱਲ ਜੀ, ਗੇਮ ਜਿਹੜੀ ਸੀਗੀ ਤੁਹਾਨੂੰ ਸਾਰਿਆਂ ਨੂੰ ਦੱਸਤੀ, ਜਿੰਨੇ ਬੰਦੇ ਮੇਰੇ ਨਾਲ ਜੁੜੇ ਸੀ। ਆਲੂ ਬੁਖਾਰਾ ਵੀ ਦੱਸਤਾ, ਤੈਨੂੰ ਲੈ ਕੇ ਵੀ ਦੇਤਾ, ਠੀਕ ਆ।
ਹਾਂ ਹਾਂ, ਮੈਨੂੰ
ਹਾਂ, ਰਸੌਂਦ ਵੀ ਦੱਸਤੀ ਤੇ ਬਣਿਆ ਪਾਣੀ ਵੀਰਾ ਬਾਈ ਆਪਾਂ ਜਗਤਾਰ ਤੋਂ ਡੋਕ ਵਾਲੇ ਤੋਂ ਲਿਖਿਆ ਸੀ, ਤੁਹਾਨੂੰ ਉਹ ਵੀ ਦੱਸਤਾ।
ਹਾਂ
ਇਸ ਤੋਂ ਬਾਅਦ ਬਈ ਆਪਣੇ ਕੋਲੇ ਕੁਛ ਨਹੀਂ, ਆਪਣੇ ਹੱਥ ਖੜੇ ਆ।
ਠੀਕ। ਦੂਸਰਾ
ਦੂਸਰਾ ਗੁੜ ਰਹਿ ਗਿਆ, ਗੋਲੀਆਂ ਬੰਦ ਹੋ ਗਈਆਂ, ਠੀਕ ਹੈ।
ਠੀਕ ਹੈ,
ਤੇ ਆਪਾਂ ਨੂੰ ਤਾਂ ਪ੍ਰਮਾਤਮਾ ਦੀ ਕਿਰਪਾ ਹੈ ਵੀ ਗੁੜ ਨਾਲ ਵੀ ਜਿੱਤ ਲਾਂਗੇ, ਸੁੱਖ ਚਾਹੀਦੀ ਆ।
ਹਾਂ ਠੀਕ ਹੈ,
ਬਾਕੀ ਜੋ ਕਮੇਟੀ ਫੈਸਲਾ ਦੇਊਗੀ ਉਹ ਆਪਣੇ ਸਿਰ ਮੱਥੇ ਆ। ਤੇ ਫਿਰ ਤੋਂ ਧੰਨਵਾਦ ਸਾਰੇ ਸਾਰੇ ਭਰਾਵਾਂ ਦਾ, ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਠੀਕ ਹੈ। ਤੇ ਇੰਟਰਵਿਊ ਤੇਰੀ
ਇੰਟਰਵਿਊ ਕਰਾਂਗੇ, ਸਪੀਕਰ ਚਾਲੂ ਹੋ ਜਾਂਦਾ।
ਬਸ ਠੀਕ ਹੈ। ਲਓ ਲਓ ਜੀ ਮਿੱਤਰੋ, ਉਹ ਕਹਿੰਦਾ ਮਾੜਾ ਜਿਹਾ ਥਾਂ ਟਿਕਾਣਾ ਬਣ ਜਾਂਦਾ, ਇੰਟਰਵਿਊ ਵੀ ਕਰਾਂਗੇ ਬਾਈ ਕਾਂਤੇ ਦੀ, ਹਨਾ। ਤੇ ਮੇਰੇ ਬੰਨਿਓ ਫੇਰ ਤੋਂ ਬਾਈ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਬਾਈ। ਤੇ ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡਾ ਕੀ ਆ, ਉਂਗਲੀ ਦੱਬਣੀ ਹੈ, ਮੇਰਾ ਹੌਸਲਾ ਵੱਧ ਜਾਂਦਾ ਵੀ ਭਰਾ ਮੈਨੂੰ ਲਾਈਕ ਕਰਦੇ ਨੇ, ਪਸੰਦ ਕਰਦੇ ਨੇ, ਹਨਾ। ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਥੱਲੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਪਾਂ ਖਿਡਾਰੀਆਂ ਤੋਂ ਪੁੱਛਿਆ ਕਰੀਏ ਬਾਈ, ਹਨਾ। ਜਿੰਨਾ ਕੁ ਮੈਨੂੰ ਰੱਬ ਨੇ ਜਾਂ ਤੁਹਾਡੇ ਭਰਾਵਾਂ ਨੇ ਦੱਸਣ ਮੁਤਾਬਕ ਮੱਤ ਬਖਸ਼ੀ ਹੈ, ਸਮੱਤ ਬਖਸ਼ੀ ਹੈ, ਦਿਮਾਗ ਬਖਸ਼ਿਆ, ਓਨਾ ਮੈਂ ਪੁੱਛਦਾ ਹੁੰਨਾ ਗਾ ਜ਼ਰੂਰ। ਤੇ ਅੱਗੇ ਤੋਂ ਹੋਰ ਵੀ ਕੁਝ ਪੁੱਛਣਾ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ। ਮੈਂ ਹਰੇਕ ਕਮੈਂਟ ਪੜ੍ਹ ਕੇ, ਹਰੇਕ ਕਮੈਂਟ ਵੇਖਦਾ ਜਿਹੜਾ ਆਉਂਦਾ ਹੈਗਾ, ਉਹਨੂੰ ਪੜ੍ਹ ਕੇ ਗਾਹਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦਾ ਹੁੰਦਾ ਬਾਈ। ਧੰਨਵਾਦ ਬਾਈ ਸਾਰਿਆਂ ਦਾ ਤੇ ਨਵੇਂ ਸਾਲ 2026 ਦੀਆਂ ਸਾਰਿਆਂ ਨੂੰ ਵਧਾਈਆਂ ਬਾਈ।